ਦੇ ਪਿਆਰੇ ਭਲਾ ਕੀ ਕਹਿੰਦੇ ਆ? ਉਹ ਰੱਬ ਦੇ ਪਿਆਰੇ ਨੂੰ ਜਿਵੇਂ ਮਹਾਂਪੁਰਖਾਂ ਨੇ ਧਾਰਨਾ ਪੜ੍ਹੀ ਹੈ ਨਾ, ਕਿਨਹੀ ਬਣਦਿਆ ਕਾਂਸੀ ਤਾਂਬਾ ਕਿਨਹੀ ਲੌਂਗ ਸੰਤੋ ਬਣਦਿਆ ਨਾਮ ਗੋਬਿੰਦ ਕਾ ਐਸੀ ਖੇਪ ਹਮਾਰੀ। ਜਿਹਦੀ ਬਾਬਤ ਧੰਨ ਗੁਰੂ ਅਮਰਦਾਸ ਮਹਾਰਾਜ ਕਹਿੰਦੇ ਭਗਤਾਂ ਕੀ ਚਾਲ, ਜਿਨ੍ਹਾਂ ਦੇ ਹਿਰਦੇ ਵਿੱਚ ਸਿਮਰਨ ਵਸਿਆ, ਜਿਨ੍ਹਾਂ ਨੇ ਆਪਣੀ ਜ਼ਿੰਦਗੀ ਦਾ ਗਹਿਣਾ ਰੱਬ ਨੂੰ ਬਣਾ ਲਿਆ, ਜਿਨ੍ਹਾਂ ਨੇ ਦੁਨੀਆ ਦੇ ਸੁੱਖ ਨਹੀਂ ਮੰਗੇ, ਉਹ ਕਹਿੰਦੇ ਮਾਲਕਾ ਦੁੱਖ ਆਵੇ ਤਾਂ ਵੀ ਤੂੰ ਚਿੱਤ ਆਵੇਂ। ਆਖੋ ਸਤਨਾਮ। ਸੁੱਖ ਵਿੱਚ ਤਾਂ ਤੇਰੇ ਨਾਲ ਰਹਿਣਾ ਹੀ ਹੈ। ਤੇ ਪਾਤਸ਼ਾਹ ਕਹਿੰਦੇ ਨੇ ਆ ਧਾਰਨਾ ਪੜ੍ਹ ਕੇ ਫਿਰ ਖਿਮਾ ਦੇ ਜਾਚਕ ਆ ਪੜ੍ਹੋ ਇੱਕ ਵਾਰੀ ਸਾਰੇ। ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ। ਮਹਿਮਾ
ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ,
ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ, ਸੰਤਾਂ ਦੇ ਹਿਰਦੇ ਵਸਦੀ, ਹਿਰਦੇ ਵਸਦੀ।
ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ, ਮਹਿਮਾ ਹਰਿ ਨਾਮ ਦੀ ਸੰਤਾਂ ਦੇ ਹਿਰਦੇ ਵਸਦੀ।
ਕਬੀਰ ਸੇਵਾ ਕੋ ਦੋਏ ਭਲੇ, ਏਕ ਸੰਤ ਇੱਕ ਰਾਮ। ਰਾਮ ਜੋ ਦਾਤਾ ਮੁਕਤ ਕੋ, ਸੰਤ ਜਪਾਵੈ ਅਸੀਂ ਰੱਬ ਤੋਂ ਧੀਆਂ ਦੇ ਸੁੱਖ ਮੰਗਦੇ ਆਂ, ਪੁੱਤਰਾਂ ਦੇ ਸੁੱਖ ਮੰਗਦੇ ਆਂ, ਕਾਰੋਬਾਰ ਮੰਗਦੇ ਆਂ, ਪਰ ਰੱਬ ਦੇ ਪਿਆਰੇ ਉਹ ਨਿਰੰਕਾਰ ਨੂੰ ਮੰਗਦੇ ਐ, ਤਾਂ ਹੀ ਉਹਨਾਂ ਦੀ ਸੰਸਾਰ ਵਿੱਚ ਜੈ ਜੈਕਾਰ ਹੈ।
ਨਾਮ।
ਕਿਉਂ? ਹਰ ਮਨ ਤਨ ਵਸਿਆ ਸੋਈ ਜੈ ਜੈਕਾਰ
ਕਰੇ।
ਨਮਸਕਾਰ ਹੈ ਮਹਾਂਪੁਰਖਾਂ ਦੀ ਬੰਦਗੀ ਨੂੰ। ਇਹ ਢੱਕੀ ਦੀ ਧਰਤੀ ਨੂੰ ਭਾਗ ਲਾਏ, ਢੱਕੀ ਤੋਂ ਢੱਕੀ ਸਾਹਿਬ ਬਣਾਇਆ, ਕਿਉਂਕਿ ਬੰਦਗੀ ਕਰਕੇ, ਸਿਮਰਨ ਕਰਕੇ। ਮਹਾਂਪੁਰਖਾਂ ਦੀ ਬੰਦਗੀ ਨੂੰ ਨਮਸਕਾਰ ਹੈ। ਸਾਡੇ ਅਤੀ ਸਤਿਕਾਰਯੋਗ ਬਾਬਾ ਗੁਲਾਬ ਸਿੰਘ ਜੀ, ਜਿਹੜਾ ਦਾਸ ਨੂੰ ਬੜਾ ਭਰਾਵਾਂ ਵਾਂਗ ਪਿਆਰ ਕਰਦੇ ਨੇ, ਇਹ ਨਾਲ ਇਹਨਾਂ ਨੇ ਹੁਕਮ ਕੀਤਾ, ਨਾਲ ਬੇਅੰਤ ਸਾਧੂ ਮਹਾਂਪੁਰਖ। ਆਓ, ਅਤੀ ਸਤਿਕਾਰਯੋਗ ਬਾਬਾ ਸਰਬਜੀਤ ਸਿੰਘ ਜੀ, ਦਿੱਲੀ ਵਾਲੇ ਮਹਾਂਪੁਰਖ।